ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਵੰਡ ਛਕੋ। ਤੇ ਇਸ ਕਹਾਣੀ ਨੂੰ ਸੁਣਨ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਕ ਆਦਮੀ ਕੋਲ ਕੈਨੇਡਾ ਵਿੱਚ ਕਿੰਨੂਆਂ ਦਾ ਬਹੁਤ ਵੱਡਾ ਬਾਗ ਸੀ। ਉਸ ਦੇ ਬਾਗ ਕੋਲ ਹੀ ਕਈ ਲੋਕ ਛੋਟੇ-ਛੋਟੇ ਘਰਾਂ ਵਿੱਚ ਰਹਿੰਦੇ ਸਨ। ਦੋ ਚਾਰ ਬੱਚੇ ਹਰ ਰੋਜ਼ ਬਾਗ ਵਿੱਚ ਆਉਂਦੇ ਤੇ ਉਸ ਨੂੰ ਦੇਖਦੇ ਤੇ ਖੇਡ ਕੇ ਚਲੇ ਜਾਂਦੇ। ਇੱਕ ਦਿਨ ਉਸ ਆਦਮੀ ਨੇ ਬੱਚਿਆਂ ਨੂੰ ਕਿਹਾ ਕਿ ਉਹ ਬਾਗ ਦਾ ਚੌਥਾ ਹਿੱਸਾ ਤੁਹਾਡਾ ਹੀ ਹੈ, ਜਿੰਨੇ ਕਿੰਨੂ ਚਾਹੀਦੇ ਹਨ ਲੈ ਜਾਇਆ ਕਰੋ। ਬੱਚਿਆਂ ਨੇ ਕਿਹਾ, ਅੰਕਲ ਜੀ, ਅਸੀਂ ਕੱਲ੍ਹ ਨੂੰ ਘਰ ਤੋਂ ਪੁੱਛ ਕੇ ਆਵਾਂਗੇ। ਅਗਲੇ ਦਿਨ ਉਸ ਆਦਮੀ ਨੇ ਕੁਝ ਲਿਫਾਫੇ ਆਪਣੇ ਨਾਲ ਲਿਆਂਦੇ ਅਤੇ ਕਿੰਨੂ ਤੋੜ ਕੇ ਬੱਚਿਆਂ ਨੂੰ ਦਿੱਤੇ। ਅਗਲੇ ਦਿਨ ਬੱਚਿਆਂ ਦੇ ਮਾਂ-ਬਾਪ ਆਏ ਤੇ ਨਾਲ ਇੱਕ ਬਜ਼ੁਰਗ ਮਾਤਾ ਵੀ ਆ ਗਈ। ਉਸ ਆਦਮੀ ਨੇ ਉਹਨਾਂ ਨੂੰ ਸਭ ਨੂੰ ਕਿਹਾ ਕਿ ਬਾਗ ਦਾ ਉਹ ਚੌਥਾ ਹਿੱਸਾ ਤੁਹਾਡਾ ਹੈ, ਤੁਸੀਂ ਇਸ ਤੋਂ ਜਿੰਨੇ ਕਿੰਨੂ ਤੁਹਾਨੂੰ ਚਾਹੀਦੇ ਹਨ ਤੁਸੀਂ ਲਿਜਾ ਸਕਦੇ ਹੋ, ਇਹਨਾਂ ਵਿੱਚ ਪਾ ਕੇ ਲਿਜਾ ਸਕਦੇ ਹੋ। ਉਸ ਬਜ਼ੁਰਗ ਨੇ ਪੁੱਛਿਆ, ਬੇਟਾ, ਤੁਸੀਂ ਆਪਣੇ ਬਾਗ ਦਾ ਇੰਨਾ ਵੱਡਾ ਹਿੱਸਾ ਸਾਨੂੰ ਕਿਉਂ ਦੇ ਰਹੇ ਹੋ? ਉਸ ਆਦਮੀ ਨੇ ਕਿਹਾ, ਮੇਰੇ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈ ਕਿ ਵੰਡ ਛਕੋ, ਇਸ ਲਈ ਉਹ ਹਿੱਸਾ ਮੈਂ ਤੁਹਾਡੇ ਸਭ ਦੇ ਨਾਮ ਕੱਢ ਦਿੱਤਾ ਹੈ। ਤੁਸੀਂ ਜਦੋਂ ਮਰਜ਼ੀ ਹੋਵੇ ਉੱਥੋਂ ਕਿੰਨੂ ਲਿਜਾ ਸਕਦੇ ਹੋ। ਇਸ ਨਾਲ ਕੀ ਹੋਵੇਗਾ? ਬਜ਼ੁਰਗ ਨੇ ਪੁੱਛਿਆ। ਆਦਮੀ ਨੇ ਕਿਹਾ, ਮੇਰੀ ਆਮਦਨੀ ਵਿੱਚ ਵਾਧਾ ਹੋਵੇਗਾ। ਅਗਲੇ ਦਿਨ ਜਦ ਉਹ ਆਦਮੀ ਬਾਗ ਵਿੱਚ ਆਇਆ ਤਾਂ ਉਸ ਦੇ ਮੇਜ਼ 'ਤੇ ਕਈ ਸਬਜ਼ੀਆਂ ਦੇ ਲਿਫਾਫੇ ਪਏ ਸਨ। ਉਹ ਸਮਝ ਗਿਆ ਕਿ ਇਹ ਸਬਜ਼ੀਆਂ ਇਹ ਲੋਕ ਰੱਖ ਕੇ ਗਏ ਹਨ। ਇੱਕ ਦਿਨ ਬਜ਼ੁਰਗ ਔਰਤ ਇੱਕ ਪੇਠਾ ਭਾਵ ਕੱਦੂ ਲੈ ਕੇ ਆਈ ਤੇ ਬੋਲੀ, ਬੇਟੇ, ਤੇਰੀ ਗੱਲ ਬਿਲਕੁਲ ਠੀਕ ਹੈ। ਹੁਣ ਮੈਂ ਕੱਦੂ ਆਂਢ ਗੁਆਂਢ ਵਿੱਚ ਵੀ ਦਿੰਦੀ ਹਾਂ ਤੇ ਮੇਰੀਆਂ ਵੱਲਾਂ ਨੂੰ ਪੇਠੇ ਵੀ ਭਾਵ ਕੱਦੂ ਬਹੁਤ ਲੱਗਦੇ ਹਨ। ਮੈਨੂੰ ਚੰਗੀ ਕਮਾਈ ਹੋ ਜਾਂਦੀ ਹੈ। ਤੁਹਾਨੂੰ ਸਭ ਸਾਨੂੰ ਸਭ ਨੂੰ ਵੰਡ ਕੇ ਛਕੋ ਦਾ ਉਪਦੇਸ਼ ਦੇ ਕੇ ਸਾਡੇ ਵਿੱਚ ਪਿਆਰ ਵਧਾਇਆ ਹੈ ਅਤੇ ਧੰਨ ਹੈ ਤੇਰਾ ਗੁਰੂ, ਧੰਨ ਹੈ ਤੇਰਾ ਗੁਰੂ ਬੋਲਦੀ ਹੋਈ ਅੱਖਾਂ ਤੋਂ ਓਝਲ ਹੋ ਗਈ। ਧੰਨਵਾਦ।